ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਲੰਬੇ ਸਮੇਂ ਤੋਂ ਖਸਤਾ ਹਾਲਤ ਵਿੱਚ ਚੱਲੀ ਆ ਰਹੀ ਸੁਭਾਨਪੁਰ ਤੋਂ ਭੁਲੱਥ ਕਰੀਬ ਸਤਾਰਾਂ ਕਿਲੋਮੀਟਰ ਲੰਬੀ ਸੜਕ ਦੇ ਹੁਣ ਭਾਗ ਖੁੱਲ੍ਹਣ ਜਾ ਰਹੇ ਨੇ। ਕਰੀਬ ਚਾਲੀ ਤੋਂ ਪੰਤਾਲੀ ਕਰੋੜ ਰੁਪਏ ਦੀ ਲਾਗਤ ਨਾਲ ਇਸ ਸੜਕ ਦਾ ਕਾਇਆ ਕਲਪ ਹੋਣ ਜਾ ਰਿਹਾ। ਸੜਕ ਦੀ ਹਾਲਤ ਸੁਧਾਰਨ ਦੇ ਕੰਮ ਦਾ ਉਦਘਾਟਨ ਵਿਧਾਨ ਸਭਾ ਹਲਕਾ ਭੁਲੱਥ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਡਾਇਰੈਕਟਰ ਪੀ ਡਬਲਿਊ ਡੀ ਏ ਹਰਸਿਮਰਤ ਸਿੰਘ ਘੁੰਮਣ ਵੱਲੋਂ ਕੀਤਾ ਗਿਆ। ਉਹਨਾਂ ਦਾਅਵਾ ਕੀਤਾ ਕਿ ਲਗਭਗ ਚਾਰ ਮਹੀਨਿਆਂ ਦੇ ਅੰਦਰ ਅੰਦਰ ਸੜਕ ਮਲਾਈ ਵਰਗੀ ਬਣ ਜਾਵੇਗੀ। ਉਹਨਾਂ ਕਿਹਾ ਕਿ ਕੁਝ ਤਕਨੀਕੀ ਦਿੱਕਤਾਂ ਕਰਕੇ ਕੰਮ ਸ਼ੁਰੂ ਕਰਨ ਵਿੱਚ ਮੁਸ਼ਕਲਾਂ ਪੇਸ਼ ਆ ਰਹੀਆਂ ਸਨ। ਉਹਨਾਂ ਕਿਹਾ, ਜਿੱਥੇ ਸੜਕ ਨਵੀਂ ਬਣਾਈ ਜਾਵੇਗੀ, ਉੱਥੇ ਸੜਕ ਚੌੜੀ ਵੀ ਹੋਵੇਗੀ, ਜਿਸ ਦੇ ਚਲਦਿਆਂ ਰਾਹਗੀਰਾਂ ਨੂੰ ਵੱਡਾ ਫਾਇਦਾ ਮਿਲੇਗਾ। ਉਹਨਾਂ ਕਿਹਾ ਕਿ ਨਡਾਲਾ ਵਿੱਚ ਸੀਵਰੇਜ ਪਾਉਣ ਦਾ ਕੰਮ ਵੀ ਛੇਤੀ ਹੀ ਮੁਕੰਮਲ ਕਰ ਲਿਆ ਜਾਵੇਗਾ। ਉਹਨਾਂ ਬਿਨਾਂ ਨਾਮ ਲੈਂਦੇ ਹੋਏ ਕਿਹਾ ਕਿ ਕੁਝ ਸ਼ੈਤਾਨੀ ਲੋਕ ਕੰਮ ਵਿੱਚ ਜਾਣ ਕੇ ਅੜਿੱਕਾ ਪੈਦਾ ਕਰਦੇ ਹਨ, ਪਰ ਅਸੀਂ ਕੰਮ ਰੁਕਣ ਨਹੀਂ ਦੇਣਾ। ਉਹਨਾਂ ਕਿਹਾ ਕਿ ਇੱਕ ਦੋ ਦਿਨਾਂ ਵਿੱਚ ਅੱਠ ਸੜਕਾਂ ਦੇ ਉਦਘਾਟਨ ਹੋ ਰਹੇ ਹਨ। ਪੇਸ਼ ਹੈ ਇੱਕ ਰਿਪੋਰਟ।
ਇਹਦਾ ਵੈਸੇ ਹੈ ਤੇ ਮੁੱਦਾ ਇਕੱਲਾ ਨਡਾਲੇ ਦਾ ਨਹੀਂ, ਭੁਲੱਥ ਪੂਰੇ ਹਲਕੇ ਦਾ ਹੀ। ਜਿਹੜੀ ਅ, ਸੁਭਾਨਪੁਰ ਤੋਂ ਨਡਾਲਾ, ਨਡਾਲੇ ਤੋਂ ਭੁਲੱਥ ਰੂਟ ਦਾ ਜਿਹੜਾ ਕੋਈ ਮਸਲਾ ਸੀਗਾ, ਬੜੇ ਚਿਰ ਦੀਆਂ ਕੋਈ ਅ, ਸੀਗੀਆਂ ਜਿਹੜੀਆਂ ਰਿਕੁਐਸਟ ਕੀਤੀ ਗਈ ਸੀ ਡਿਪਾਰਟਮੈਂਟ ਵੱਲੋਂ, ਹੋਰ ਡਿਪਾਰਟਮੈਂਟਸ ਦਾ ਜਿਹੜਾ ਇਸ਼ੂ ਸੀਗਾ, ਉਹਨੂੰ ਅੱਜ ਰਿਜ਼ੋਲਵ ਕਰਾ ਕੇ ਇਸ਼ੂ ਨੂੰ ਅੱਜ ਨਾਲੇ ਇੱਕ ਜ- ਸਾਰੀ ਸੰਗਤ, ਜਿੰਨੇ ਪਿੰਡ ਆ, ਜਿੰਨੇ ਨੂੰ ਵੀ ਇਹ ਰੂਟ ਲੱਗਦਾ, ਸਾਰੇ ਇੱਥੇ ਮੌਜੂਦ ਆ। ਅੱਜ ਇਹ ਵੀ ਦੱਸਦੇ ਕਿ ਕਿੰਨੀ ਚੌੜੀ ਕਰਨ ਲੱਗੇ ਆਪਾਂ ਰੋਡ ਇੱਕ ਇਹ, ਪਲੱਸ ਇਹਦਾ ਜਿਹੜਾ ਟੈਂਡਰ ਜਿਹੜਾ ਆ ਫਲੋਟ ਕਰਨ ਲਈ ਆਲਰੇਡੀ ਕਹਿ ਦਿੱਤਾ ਐਕਸੀਅਨ ਸਾਹਿਬ ਨੂੰ ਵੀ, ਤੇ ਜਿਹੜੀਆਂ ਕੋਈ ਪੈਂਡਿੰਗ ਪਰਮਿਸ਼ਨਸ ਵੀ ਸੀਗੀਆਂ, ਉਹ ਸੀਐਮ ਆਫਿਸ ਤੋਂ ਜਿਹੜਾ ਆ ਉਹਨਾਂ ਨੂੰ ਅੱਗੇ ਡਿਪਾਰਟਮੈਂਟਸ ਨੂੰ ਕਹਿ ਦਿੱਤਾ ਗਿਆ ਕਿ ਵਿਦਇਨ ਨੈਕਸਟ ਫਿਊ ਡੇਜ਼ ਦੇ ਇਹਦਾ ਕੰਮ ਜਿਹੜਾ ਜਲਦੀ ਸ਼ੁਰੂ ਕਰਵਾ ਦਿੱਤਾ ਜਾਊਗਾ। ਇਹ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਸਾਰਿਆਂ ਨੂੰ, ਨਡਾਲਾ ਵਾਸੀਆਂ ਨੂੰ ਖਾਸ ਕਰਕੇ, ਕਿਉਂਕਿ ਵੇਖੋ ਇਸ਼ੂ ਤੇ ਹੈਗਾ ਸਾਰਿਆਂ ਦਾ ਸਾਂਝਾ ਹੀ, ਪਰ ਨਡਾਲਾ ਵਾਸੀਆਂ ਨੇ ਸਭ ਤੋਂ ਵੱਧ ਜਿਹੜਾ ਆ ਜਦੋਂ ਵੀ ਕਿਤੇ ਗੱਲ ਕਰਨੀ ਤੇ ਇਹਨਾਂ ਨੇ ਗੱਲ ਕੀਤੀ, ਤਾਂ ਅੱਜ ਇਹਨਾਂ ਦੇ ਕਰਕੇ ਹੀ ਜਿਹੜਾ ਇਹ ਰੋਡ ਆ, ਜਿਹੜਾ ਇਹ ਲਈ ਆਲਰੇਡੀ ਪੈਸੇ ਤੇ ਬੜੇ ਚਿਰ ਦੇ ਆ ਰੱਖੇ ਸੀ, ਪਰ ਕੁਝ ਜਿਹੜੀਆਂ ਵਿੱਚ ਦਿੱਕਤਾਂ ਆ ਰਹੀਆਂ ਸੀਗੀਆਂ, ਉਹ ਅੱਜ ਅਸੀਂ ਦੂਰ ਕਰਾ ਕੇ ਜਿਹੜਾ ਇਹਦਾ ਕੰਮ ਜਿਹੜਾ ਆ ਸ਼ੁਰੂ ਕਰਵਾ ਰਹੇ ਆ। ਅੱਜ ਮਹਿਕਮੇ ਦੇ ਆਫੀਸਰਸ ਵੀ ਤੇ ਨਾਲ ਜਿਹੜੇ ਠੇਕੇਦਾਰ ਸਾਹਿਬ ਵੀ ਸਾਰੇ ਜਣੇ ਇੱਥੇ ਹੀ ਮੌਕੇ ਤੇ ਮੌਜੂਦ ਆ।
ਕਿੰਨੀ ਲਾਗਤ ਹੋਊਗੀ ਔਰ ਕਿੰਨਾ ਸਮਾਂ ਬੰਦ ਕੀਤਾ ਗਿਆ?
ਦੇਖੋ ਜੀ, ਮੋਸਟ ਪ੍ਰੋਬਬਲੀ ਵਿਦਇਨ ਸਾਢੇ ਤਿੰਨ ਚਾਰ ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਆ ਇਹਦੀ ਜਿਹੜੀ ਕੰਸਟਰਕਸ਼ਨ ਆ, ਕੋਸ਼ਿਸ਼ ਕਰਾਂਗੇ ਉਹਦੇ ਵਿੱਚ ਵਿੱਚ ਜਿਹੜਾ ਆ ਇਹ ਮਤਲਬ ਕੰਮ ਜਿਹੜਾ ਮੁਕੰਮਲ ਹੋਵੇ, ਤੇ ਨਾਲ ਇਹਦੇ ਤੇ ਲਾਗਤ ਜਿਹੜੀ ਉਹ ਚਾਲੀ ਤੋਂ ਪੰਤਾਲੀ ਕਰੋੜ ਦੇ ਆਸ-ਪਾਸ ਜਿਹੜੀ ਇਹਦੇ ਤੇ ਲਾਗਤ ਲੱਗੂਗੀ, ਤੇ ਸਤਾਰਾਂ ਕਿਲੋਮੀਟਰ ਦਾ ਇਹ ਸਟ੍ਰੈਚ ਆ ਪੂਰਾ, ਕਿਉਂਕਿ ਕਹਿਣ ਨੂੰ ਕਹਿ ਦਿੰਦੇ ਆ ਸੁਭਾਨਪੁਰ ਨਡਾਲਾ ਰੋਡ, ਬਟ ਇਹ ਸੁਭਾਨਪੁਰ ਨਡਾਲਾ ਭੁਲੱਥ ਰੋਡ ਆ, ਭੁਲੱਥ ਤੱਕ। ਇਸ਼ੂ ਜਿਹੜਾ ਜ਼ਿਆਦਾ ਜਿਹੜਾ ਆ ਰਿਹਾ ਸੀ ਉਹ ਭੁਲੱਥ ਸਾਈਡ ਦਾ ਆ ਰਿਹਾ ਸੀਗਾ, ਕਿਉਂਕਿ ਉਹਦੇ ਚ ਸਾਈਡ ਤੇ ਜਿਹੜੀ ਕੋਈ ਜ਼ਮੀਨ ਸੀਗੀ, ਜਿਹੜੇ ਰੁੱਖ ਲੱਗੇ ਹੋਏ, ਜੰਗਲਾਤ ਮਹਿਕਮੇ ਦੀ ਵੀ ਪਰਮਿਸ਼ਨ ਚਾਹੀਦੀ ਸੀਗੀ, ਨਾਲ ਬਿਜਲੀ ਮਹਿਕਮੇ ਦੀ ਵੀ ਪਰਮਿਸ਼ਨ ਚਾਹੀਦੀ ਸੀ, ਜਿਨ੍ਹਾਂ ਦੇ ਖੰਭੇ ਵਗੈਰਾ ਵਿੱਚ ਆਉਂਦੇ ਆ। ਸੋ ਅਸੀਂ ਕੰਮ ਸਟਾਰਟ ਕਰਵਾ ਰਹੇ ਆ ਤੇ ਬਹੁਤ ਜਲਦੀ ਜਿਹੜਾ ਆ ਲੋਕ ਇੱਥੋਂ ਬੜੇ ਆਰਾਮ ਨਾਲ ਨਾਲੇ ਖੁੱਲੀ ਚੌੜੀ ਰੋਡ ਦੇ ਉੱਤੋਂ ਲੰਘ ਕੇ ਜਾਇਆ ਕਰਨਗੇ, ਤੇ ਉਸ ਚੀਜ਼ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ।
ਮਹਿਕਮਾ ਅੱਜ ਇੱਥੇ ਨਾਲ ਆ ਤੇ ਕੋਈ ਕੋਈ ਹੋਰ ਵੀ ਮੁਸ਼ਕਲ ਆਈ ਕਿਸੇ ਤਰੀਕੇ ਅਸੀਂ ਉੱਤੇ ਚੜ੍ਹ ਕੇ ਆ। ਇਹ ਨਾਲੇ ਕੋਈ ਇਦਾਂ ਦਾ ਨਹੀਂਗਾ ਕੋਈ ਨਵੀਂ ਰੋਡ ਇਸ ਸਰਕਾਰ ਦੀ, ਆਪਾਂ ਬੜੇ ਚਿਰ ਦਾ ਇਹ ਮੰਗ ਸੀਗੀ, ਪਰ ਇਹ ਪੂਰੀ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ, ਸਾਡੇ ਟਾਈਮ 'ਚ ਪੂਰਾ ਹੋ ਰਿਹਾ। ਇਦਾਂ ਹੀ ਨਡਾਲੇ 'ਚ ਜਿਹੜਾ ਸੀਵਰੇਜ ਦਾ ਵੀ ਕੰਮ ਸੀਗਾ, ਇਹ ਵੀ ਕੋਈ ਨਵਾਂ ਨਹੀਂ ਸੀਗਾ, ਇਹ ਕਿਤੇ ਸੱਤਰ ਪਝੱਤਰ ਸਾਲਾਂ ਦਾ ਹੀ ਸੀ, ਉਹ ਵੀ ਅਸੀਂ ਪੂਰਾ ਕਰਾ ਰਹੇ ਹਾਂ। ਹਾਂ, ਵਿੱਚ ਜਿਹੜੇ ਕੁਝ ਸ਼ੈਤਾਨੀ ਅਨਸਰ ਆ, ਉਹ ਕੋਸ਼ਿਸ਼ ਇਹ ਕਰਦੇ ਕਿਸੇ ਨਾ ਕਿਸੇ ਤਰੀਕੇ ਕਿ ਬਈ ਡਕਾ ਦਈਏ, ਪਰ ਉਹਨਾਂ ਦੀ ਮੈਂ ਕਹਿੰਦਾ ਜੀ ਬੇਅਕਲੀ ਹੈ, ਬੇਸਮਝੀ ਹੈ ਕਿ ਲੋਕਾਂ ਨੂੰ ਜੇ ਖਰਾਬ ਕਰਕੇ ਤੰਗ ਕਰਨ ਦੀ ਕੋਸ਼ਿਸ਼ ਕਰੋਗੇ ਤੇ ਅਲਟੀਮੇਟਲੀ ਰੱਬ ਤੇ ਹੈਗਾ ਜੀ, ਕੱਲ ਨੂੰ ਤੰਗੀ ਉਹਨਾਂ ਨੂੰ ਆਪ ਨੂੰ ਝੱਲਣੀ ਪਊਗੀ। ਕੰਮ ਨਹੀਂ ਰੁਕਣਾ, ਕੰਮ ਅਸੀਂ ਰੁਕਣ ਨਹੀਂ ਦਿੰਦੇ। ਹਾਂ, ਇਹ ਜ਼ਰੂਰ ਆ, ਜਿਹੜੀਆਂ ਵੋਟਾਂ ਪਾ ਕੇ ਇੱਥੋਂ ਐਮਐਲਏ ਬਣਾਇਆ ਸੀਗਾ, ਇੱਕ ਕਲਮ ਦਿੱਤੀ ਸੀਗੀ ਉਹਨੂੰ ਕਿ ਬਈ ਸਾਡਾ ਇੱਥੇ ਸਹਾਈ ਹੋਊਗਾ, ਮਦਦ ਕਰੂਗਾ, ਉਹ ਕਲਮ ਪਿੰਡ ਵਾਲਿਆਂ ਦੇ ਹੱਕ 'ਚ ਤੇ ਨਹੀਂ ਚੱਲ ਰਹੀ, ਪਿੰਡ ਵਾਲਿਆਂ ਦੇ ਖਿਲਾਫ 'ਚ ਜ਼ਰੂਰ ਚੱਲ ਰਹੀ। ਉਹਦੇ ਕਰਕੇ ਇਹ ਹੋ ਜਾਂਦਾ ਕਿ ਜਿਹੜਾ ਕੰਮ ਇੱਕ ਦਿਨ 'ਚ ਹੋਣਾ ਡੇਢ 'ਚ ਹੋ ਜਾਊਗਾ, ਪਰ ਕੰਮ ਨਹੀਂ ਰੁਕਦਾ, ਕੰਮ ਜਿਹੜਾ ਹੋ ਕੇ ਰਹੂਗਾ, ਜਿੰਨਾ ਮਰਜ਼ੀ ਜ਼ੋਰ ਕੋਈ ਲਾ ਲਵੇ, ਕੰਮ ਅਸੀਂ ਜਿਹੜੇ ਲੋਕਾਂ ਲਈ, ਉਹਨਾਂ ਦੇ ਵੈਲਫੇਅਰ ਲਈ ਜਿਹੜੇ ਹੋਣੇ, ਉਹ ਕੰਪਲੀਟ ਕਰਵਾ ਕੇ ਰਵਾਂਗੇ।
ਕਿੰਨੇ ਚਿਰ ਤੋਂ ਸ਼ੁਰੂ ਹੋ ਰਿਹਾ?
ਦੇਖੋ ਜੀ, ਮੋਸਟ ਪ੍ਰੋਬਬਲੀ ਅਸੀਂ ਕਹਿ ਦਿੱਤਾ ਟੈਂਡਰਸ ਦੀ ਅਪਰੂਵਲ ਹੋ ਗਈ, ਵਿਦ ਇਨ ਅ ਵੀਕ ਜਿਹੜਾ ਟੈਂਡਰ ਫਲੋਟ ਹੋ ਜਾਊਗਾ ਤੇ ਫਲੋਟ ਹੋ ਕੇ ਜਿਹੜਾ ਟੈਂਡਰ ਦਾ ਪ੍ਰੋਸੈਸ ਹੈ ਜਿੰਨੇ ਦਿਨਾਂ ਦਾ, ਉਹ ਆਪਾਂ ਪ੍ਰੋਸੈਸ ਪੂਰਾ ਕਰਵਾ ਕੇ ਤੇ ਇਹਨੂੰ ਆਪਾਂ ਚੱਲਦਾ ਕਰਾਂਗੇ। ਨਾਲੇ ਲੋਕਾਂ ਨੂੰ ਵੀ ਰਾਹਤ ਮਿਲੂਗੀ ਤੇ ਨਾਲੇ ਹੋਰ ਵੀ ਜਿਹੜੇ ਕੰਮ ਹੈ, ਅੱਜ ਅੱਜ ਦੇ ਦਿਨ ਹੀ ਆਲਮੋਸਟ ਸਾਡੀਆਂ ਅੱਠ ਸੜਕਾਂ ਦੇ ਜਿਹੜੇ ਆ ਉਦਘਾਟਨ ਅੱਜ, ਤੇ ਅਸੀਂ ਇੱਕ ਦੋ ਦੇ ਅੱਜ ਉਦਘਾਟਨ ਕਰ ਰਹੇ ਹੋਰ ਥਾਂ ਤੇ ਪਿੰਡਾਂ ਦੀਆਂ ਸੜਕਾਂ, ਤੇ ਨਾਲ ਜਿਹੜੀਆਂ ਅੱਠ ਦੇ ਅਪਰੂਵਲ ਆ ਕੇ ਖੜੇ ਆ ਉਹ ਕੰਪਲੀਟ ਕਰਾਵਾਂਗੇ। ਤੁਸੀਂ ਨੈਕਸਟ ਫਿਊ ਮੰਥਸ ਦੇਖੋਗੇ। ਤੇ ਨਾਲ ਦੀ ਨਾਲ ਹੋਰ ਵੀ ਪੈਸੇ ਜਿਹੜੇ ਆ ਪਿੱਛੋਂ ਸੈਂਕਸ਼ਨ ਹੋਣ ਵਾਲੇ, ਵਿਦ ਇਨ ਅ ਵੀਕ ਹੋਰ ਪੈਸੇ ਵੀ ਆ ਰਹੇ। ਲਗਭਗ ਕਿਸੇ ਵੀ ਪਿੰਡ ਦੀ, ਨਾਲੇ ਅਪੀਲ ਵੀ ਆ, ਕਿਸੇ ਹੋਰ ਪਿੰਡ ਦੀ ਵੀ ਕੋਈ ਸੜਕ ਜਾਂ ਕੋਈ ਰਾਹ ਮਾੜਾ ਹੈ ਉਹ ਦੱਸਣ, ਉਹਨਾਂ ਨੂੰ ਆਪਾਂ ਅਪਰੂਵਲ ਚ ਪਵਾ ਕੇ ਤੇ ਆਪਾਂ ਨੂੰ ਕੰਪਲੀਟ ਕਰਾਵਾਂਗੇ।